ਅੱਜ ਪੂਰੇ ਦੇਸ਼ ਦੇ ਵਿੱਚ ਵੋਟਰ ਦਿਹਾੜਾ ਮਨਾਇਆ ਗਿਆ ਹੈ ਤੇ ਇਸ ਦੇ ਚਲਦੇ ਹੀ ਬਰਨਾਲਾ ਦੇ ਵਿੱਚ ਵੀ ਜ਼ਿਲ੍ਹਾ ਪੱਧਰੀ ਰਾਸ਼ਟਰੀ ਵੋਟਰ ਦਿਹਾੜਾ ਮਨਾਇਆ ਗਿਆ ਅਤੇ ਇਸ ਮੌਕੇ ਜ਼ਿਲ੍ਹੇ ਦੇ ਸਵੀਪ ਆਈਕਨ ਗੁਰਦੀਪ ਸਿੰਘ ਮਨਾਲੀਆ ਨੇ ਨੌਜਵਾਨਾਂ ਨੂੰ ਵੋਟ ਪਾਉਣ ਦੇ ਅਧਿਕਾਰ ਦੀ ਵਰਤੋਂ ਕਰਨ ਦੇ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਏਡੀਸੀ ਬਰਨਾਲਾ ਨੇ ਵੀ ਇਹ ਸੁਨੇਹਾ ਦਿੱਤਾ ਕਿ ਹਰੇਕ ਵੋਟਰ ਨੂੰ ਆਪਣੀ ਵੋਟ ਦਾ ਜ਼ਿੰਮੇਵਾਰੀ ਦੇ ਨਾਲ ਇਸਤੇਮਾਲ ਕਰਨਾ ਚਾਹੀਦਾ ਹੈ ਤਾਂ ਕਿ ਨੇਤਾ ਚੰਗੇ ਚੁਣੇ ਜਾ ਸਕਣ ਤੇ ਦੇਸ਼ ਚੰਗੇ ਹੱਥਾਂ ਵਿੱਚ ਰਹੇ।
ਡਿਸਟ੍ਰਿਕਟ ਬਰਨਾਲਾ ਦਾ ਜ਼ਿਲ੍ਹਾ ਪੱਧਰੀ ਨੈਸ਼ਨਲ ਵੋਟਰਸ ਡੇ ਅਸੀਂ ਅੱਜ ਐਸਡੀ ਕਾਲਜ ਬਰਨਾਲਾ ਦੇ ਆਡੀਟੋਰੀਅਮ ਹਾਲ ਦੇ ਵਿੱਚ ਮਨਾ ਰਹੇ ਹਾਂ। ਅ, ਜਿਹੜਾ ਕਾਲਜ ਮੈਨੇਜਮੈਂਟ ਦਾ ਬਹੁਤ ਸੁਚੱਜਾ ਪ੍ਰਬੰਧ ਹੈ, ਇੱਥੇ ਬੱਚਿਆਂ ਦਾ ਬੜਾ ਅੱਛਾ ਪਾਰਟਿਸਿਪੇਸ਼ਨ ਹੋਇਆ ਹੈ ਕਲਚਰਲ ਐਕਟੀਵਿਟੀਜ਼ ਦੇ ਵਿੱਚ ਔਰ ਅ, ਅਸੀਂ ਸਾਰਿਆਂ ਨੇ ਇੱਥੇ ਆਪਣੇ ਵਿਚਾਰ ਵੀ ਸਾਂਝੇ ਕੀਤੇ, ਬੱਚਿਆਂ ਨੂੰ ਇਨਕਰੇਜ ਕੀਤਾ। ਵੀ ਆਰ ਪਾਰਟਿਕੂਲਰਲੀ ਗਲੈਡ ਕਿ ਅ, ਸਾਡੇ ਜਿਹੜੇ ਡਿਸਟ੍ਰਿਕਟ ਦੇ ਨਵੇਂ ਸਵੀਪ ਆਈਕਨ ਨੇ ਮਿਸਟਰ ਗੁਰਦੀਪ ਮਨਾਲੀਆ, ਜਿਹੜੇ ਕਿ ਸੋਸ਼ਲ ਮੀਡੀਆ ਦੇ ਇੱਕ ਸਟਾਰ ਨੇ, he has obliged to join the district administration team as the SVEEP icon ਤੇ ਅਸੀਂ ਉਹਨਾਂ ਨੂੰ ਵੀ ਨਾਲ ਲਿਆ। ਉਹਨਾਂ ਨੇ ਵੀ ਆਪਣੇ ਜਿਹੜੇ ਵਿਚਾਰ ਹੈ ਆਪਣੇ ਢੰਗ ਦੇ ਵਿੱਚ, ਆਪਣੇ ਅੰਦਾਜ਼ ਦੇ ਵਿੱਚ ਬੱਚਿਆਂ ਨਾਲ ਸਾਂਝੇ ਕੀਤੇ ਆ ਐਂਡ ਆਮ ਵੈਰੀ ਸ਼ੋਰ ਕਿ ਬੱਚੇ ਇਸ ਤੋਂ ਇਸਤਫਾਦਾ
ਅਪ- ਇੱਥੇ ਮੈਨੂੰ ਸਵੀਪ ਆਈਕਨ ਲਾਉਣ ਦੀ ਮੇਰੀ ਜ਼ਿੰਮੇਵਾਰੀ ਲੱਗੀ ਆ ਕਿ ਵੋਟਾਂ ਬਾਰੇ ਆਪਣੇ ਯੰਗਸਟਰ ਨੂੰ ਜਿਹੜਾ ਇਨਕਰੇਜ ਕਰਨਾ ਹੈ ਵੋਟ ਬਣਾਉਣ ਲਈ ਪਲੱਸ ਵੋਟ ਪਾਉਣ ਲਈ। ਸੋ ਅੱਜ ਨੈਸ਼ਨਲ ਵੋਟਰ ਡੇ ਹੈ ਜੀ, ਪੱਚੀ ਜਨਵਰੀ ਦਾ ਦਿਨ ਹੈ ਅਤੇ ਆਪਣੇ ਸਾਰੇ ਦੇਸ਼ ਵਾਸੀਆਂ ਲਈ ਵੀ ਬਹੁਤ ਵੱਡਾ ਦਿਨ ਹੈ। ਸੋ ਯੰਗਸਟਰ ਨੂੰ ਮੈਂ ਤਾਂ ਅਪੀਲ ਹੀ ਕਰੂੰਗਾ ਜੀ, ਛੋਟਾ ਵੱਡਾ ਭਰਾ ਸਮਝ ਕੇ ਤੁਸੀਂ ਵੋਟ ਬਣਾਓ ਵੀ ਔਰ ਵੋਟ ਪਾਓ ਵੀ। ਇਹ ਆਪਣਾ ਪਹਿਲਾ ਔਰ ਸਭ ਤੋਂ ਵੱਡਾ ਦੇਸ਼ ਵਾਸੀ ਹੋਣ ਦਾ ਅਧਿਕਾਰ ਹੈ ਜੀ।
ਅੱਛਾ, ਗੁਰਦੀਪ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦਾ ਗਾ ਆਪਦੀਆਂ ਰੀਲਾਂ ਨੂੰ ਲੈ ਕੇ ਵੀ, ਇਹ ਜਿਹੜੇ ਇਸ ਤਰ੍ਹਾਂ ਦੇ ਮੁਹਿੰਮਾਂ ਨੇ, ਇਹਦੇ ਵਿੱਚ ਵੀ ਲਗਾਤਾਰ ਯੋਗਦਾਨ ਅ, ਅੱਗੇ ਵੀ ਚੱਲਦਾ ਰਹੂਗਾ ਜਾਂ ਕੀ ਜਿਹੜਾ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਪਹਿਲੀ ਵਾਰ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ ਔਰ ਚਲੋ ਸੋਸ਼ਲ ਮੀਡੀਆ ਵਾਲਾ ਤਾਂ ਚੱਲਦਾ ਰਹਿੰਦਾ, ਉਹ ਇੰਟਰਟੇਨਮੈਂਟ ਕ ਇੰਟਰਟੇਨ ਕਰਨਾ ਸਾਡਾ ਜਿਹੜਾ ਕੰਮ ਹੈ। ਔਰ ਮੈਨੂੰ ਲੱਗਦਾ ਜੇ ਇੰਟਰਟੇਨ ਦੇ ਨਾਲ ਨਾਲ ਸਾਨੂੰ ਕੋਈ ਇਹੋ ਜਿਹੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਮੌਕਾ ਮਿਲਦਾ ਤਾਂ it will be ਗਲੈਡ। ਸਾਰਿਆਂ ਨੂੰ ਹੀ ਹੋਣਾ ਚਾਹੀਦਾ, ਮਤਲਬ ਉਹਨਾਂ ਨੂੰ ਜਿੰਨੇ ਵੀ ਯੰਗਸਟਰ ਨੇ, ਚਾਹੇ ਉਹ ਕਿਸੇ ਵੀ ਤਰ੍ਹਾਂ ਆਪਣਾ ਕੰਮ ਕਰ ਰਹੇ ਨੇ, ਤਾਂ ਉਹਦੇ ਵਿੱਚ ਅਗਰ ਤੁਹਾਡੇ ਜ਼ਿਲ੍ਹੇ ਦੀ, ਪਿੰਡ ਦੀ ਜਿਹੋ ਜਿਹੀ ਵੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਜ਼ਰੂਰ ਆਉਣ, ਅੱਗੇ ਆਉਣਾ ਚਾਹੀਦਾ।
ਇਸ ਮੌਕੇ ਕਾਮੇਡੀ ਅਦਾਕਾਰ ਅਤੇ ਹੁਣ ਜ਼ਿਲ੍ਹੇ ਦੇ ਚੋਣ ਆਈਕਨ ਬਣ ਚੁੱਕੇ ਗੁਰਦੀਪ ਸਿੰਘ ਮਨਾਲੀਆ ਨੇ ਵੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣਾ ਵੋਟ ਜ਼ਰੂਰ ਪਾਉਣ ਤੇ ਉਸਦੇ ਅਧਿਕਾਰ ਦੀ ਵਰਤੋਂ ਕਰਨ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਵੋਟ ਦੇ ਕੇ ਸਾਨੂੰ ਇਸ ਜ਼ਿੰਮੇਵਾਰੀ ਦਾ ਵੀ ਅਹਿਸਾਸ ਹੁੰਦਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਦੇਸ਼ ਦੇ ਭਵਿੱਖ ਦਾ ਸਰੋਤ ਬਣਨਾ ਹੈ। Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।